ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਥੋੜੇ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਤੁਹਾਡੇ ਸਾਹਮਣੇ ਨਸ਼ਰ ਕੀਤੀ ਸੀ ਜੋ ਗੁਰੂ ਨਾਨਕ ਦੇਵ ਹਸਪਤਾਲ ਦੀ ਸੀ, ਜਿਸ ਦੇ ਵਿੱਚ ਇੱਕ ਵਿਅਕਤੀ ਝਾੜੂ ਮਾਰਦਾ ਹੋਇਆ ਹਸਪਤਾਲ ਚੋਂ ਕੀੜੇ ਬਾਹਰ ਕੱਢ ਰਿਹਾ ਸੀ। ਤੇ ਹਾਲ ਹੀ ਦੇ ਵਿੱਚ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਹਸਪਤਾਲ ਦੇ ਵਿੱਚ ਨੌਜਵਾਨ ਨੂੰ ਇਲਾਜ ਵਾਸਤੇ ਲੈ ਕੇ ਪਹੁੰਚਿਆ ਪਰਿਵਾਰ ਮਿੰਨਤਾਂ ਕਰਦਾ ਰਿਹਾ ਕਿ ਬੱਚੇ ਦੀ ਜਾਨ ਬਚਾ ਲਓ, ਪਰ ਦੇਖਦਿਆਂ ਹੀ ਦੇਖਦਿਆਂ ਨੌਜਵਾਨ ਦੀ ਜਾਨ ਨਿਕਲ ਗਈ। ਪਰ ਉੱਥੇ ਨਾ ਤਾਂ ਕੋਈ ਸੀਨੀਅਰ ਡਾਕਟਰ ਪਹੁੰਚਿਆ ਤੇ ਨਾ ਕੋਈ ਹੋਰ ਅਧਿਕਾਰੀ, ਤੇ ਟ੍ਰੇਨਿੰਗ ਤੇ ਚੱਲ ਰਿਹਾ ਸਟਾਫ ਵੀ ਆਪਣੇ ਕੰਨ ਝਾੜਦਾ ਹੋਇਆ ਉੱਥੋਂ ਕਿਨਾਰਾ ਕਰ ਗਿਆ। ਆਓ ਪਹਿਲਾਂ ਇਹ ਵੀਡੀਓ ਵੇਖਦੇ ਹਾਂ, ਬਾਕੀ ਦੀਆਂ ਗੱਲਾਂ ਬਾਅਦ ਵਿੱਚ ਕਰਦੇ ਹਾਂ।
ਗੁਰੂ ਨਾਨਕ ਹਸਪੀਟਲ, ਮਜੀਠਾ ਰੋਡ, ਅੰਮ੍ਰਿਤਸਰ। ਇਹ ਇਹਨਾਂ ਦਾ ਬੀਪੀ ਸੱਤਰ ਹੀ, ਇਧਰ ਮਾਰੋ, ਇਹ ਇਹਨਾਂ ਦਾ ਬੀਪੀ ਸੱਤਰ ਹੀ, ਇਹਨਾਂ ਨੂੰ ਐਮਰਜੈਂਸੀ ਲੈ ਕੇ ਆਏ, ਠੀਕ ਹੈ। ਕੋਈ ਡਾਕਟਰ ਨਹੀਂ ਵੜਿਆ ਇੱਥੇ ਹੈ। ਟ੍ਰੇਨਿੰਗ ਵਾਲੀਆਂ ਕੁੜੀਆਂ ਦੇ ਸਹਾਰੇ ਛੱਡਤਾ। ਦੋ ਘੰਟੇ ਦੋ ਘੰਟੇ ਇਹਨਾਂ ਨੂੰ ਚੈੱਕ ਕਰਦੇ ਰਹੇ। ਇਹਨਾਂ ਨੂੰ ਇਹ ਨਹੀਂ ਪਤਾ ਸੀ ਬਾਥਰੂਮ ਪੈਪ ਦੇ ਵਿੱਚ ਪਾਣੀ ਕਿੰਨਾ ਪਾਉਣਾ ਵਾ। ਕਰਦੇ ਕਰਦੇ ਬੀਪੀ ਨੂੰ ਕੋਈ ਸੀਨੀਅਰ ਡਾਕਟਰ ਨਹੀਂ ਆਇਆ ਤੇ ਬੰਦਾ ਮਾਰਤਾ ਸਾਡਾ ਇਹਨਾਂ ਨੇ। ਪਤਾ ਨਹੀਂ ਕੀ ਕੀਤਾ ਜੇ ਇਹਨਾਂ ਨੇ, ਮਾਰਤਾ ਫੜ ਕੇ। ਤੇ ਹਾਲੇ ਤੱਕ ਡੇਢ ਇੱਕ ਘੰਟਾ ਚੱਲਿਆ ਬੰਦੇ ਮਰੇ ਨੂੰ, ਇਹਨਾਂ ਦਾ ਹਾਲੇ ਤੱਕ ਕੋਈ ਡਾਕਟਰ ਸੀਨੀਅਰ ਕੋਈ ਨਹੀਂ ਆਇਆ ਵੇਖਣ, ਪੈਪਾਂ ਤੱਕ ਨਹੀਂ ਵੇਖਣ ਆਏ ਬੰਦੇ ਦਾ। ਮੈਂ ਇਹਦਾ ਹਲਕਾ ਹਲਕਾ ਦਿਲ ਚੱਲਦਾ, ਭੱਜ ਕੇ ਗਿਆ, ਜਾ ਕੇ ਹੱਥ ਜੋੜੇ ਆ, ਆਣ ਕੇ ਵੇਖ ਜੋ ਮਾੜਾ ਜਿਹਾ ਦਿਲ ਚੱਲਦਾ ਨਾ ਸਾਹ ਚਲਾ ਦੋ ਉਹਦਾ, ਮੈਂ ਲੈ ਜਾਊਂਗਾ ਕਿਤੇ ਹੋਰ ਕਿਤੇ। ਪਰ ਇਸ ਇਹਨਾਂ ਨੇ ਮੇਰੇ ਸਾਹਮਣੇ ਖਲੋ ਕੇ ਕੋਈ ਆਉਣ ਨੂੰ ਭੱਜ ਗਿਆ, ਕੋਈ ਆਉਣ ਨੂੰ ਭੱਜ ਗਿਆ। ਇਹਨਾਂ ਨੇ ਕਿਸੇ ਦੀ ਨਹੀਂ ਸੁਣੀ। ਹੁਣ ਲੁਕੇ ਹੋਏ ਭੱਜੇ ਹੋਏ ਆ। ਇਹਨਾਂ ਨੂੰ ਹੈਗਾ ਨਹੀਂ ਕਿ ਇਹਦਾ ਘਰ ਬਰਬਾਦ ਕਰਦਾ। ਛੋਟੇ ਛੋਟੇ ਬੱਚੇ ਹੋਏ, ਤੁਹਾਨੂੰ ਐਕਸਪੀਰੀਅੰਸ ਤੁਸੀਂ ਲੈਣ ਦੇ ਟ੍ਰੇਨਿੰਗ ਵਾਲੇ ਜੇ ਤੁਸੀਂ ਤੁਸੀਂ ਟ੍ਰੇਨਿੰਗ ਵਾਲੇ ਬੱਚੇ ਦਾ ਫੜਾਤਾ ਹੱਥ 'ਚ। ਕਿਸੇ ਦੀ ਜ਼ਿੰਦਗੀ ਜਿਹੜੀ ਮਰਜ਼ੀ ਹੈ, ਕੋਈ ਭੈਣ ਚੋ ਕੀੜੇ ਮਕੌੜੇ ਆ ਵੀ ਜਦੋਂ ਮਰਜ਼ੀ ਮਾਰਤਾ, ਕਿਸੇ ਦੀ ਕੋਈ ਜ਼ਿੰਦਗੀ ਨਹੀਂ ਆ। ਹਸਪੀਟਲ ਗੁਰੂ ਨਾਨਕ ਹਸਪੀਟਲ ਜੇ ਅੱਜ ਤਰੀਕ ਹੈਗੀ ਜੇ ਆਪਣਾ ਪੰਜ ਤਰੀਕ ਜੇ, ਪੰਜ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਉੱਨੀ, ਤੇ ਟਾਈਮ ਹੋਣ ਦਿਆ ਜੇ ਤਕਰੀਬਨ ਪੌਣੇ ਪੰਜ, ਤੇ ਪੌਣਾ ਘੰਟਾ ਹੋ ਗਿਆ ਜਿਹੜੀ ਡੈਥ ਹੋਈ ਨੂੰ।
ਤਰੀਕ ਕਿੰਨੀ?
ਤੇ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਬਦਨਾਮ ਕਰਨ ਦੇ ਜੇ ਲੋਕ, ਬੁੱਚੜਖਾਨਾ ਖੋਲਿਆ ਇਹਨਾਂ ਗੁਰੂ ਨਾਨਕ ਉਸ ਨਾਂ ਤੇ। ਇਹ ਲੋਕਾਂ ਦੇ ਲਾਹਨਤ ਨਾਲ ਦੋ ਦੋ ਲੱਖ ਰੁਪਈਆ ਤਨਖਾਹ ਨਾਲ ਲਾਓ ਪੈਣ, ਕਿਸੇ ਦੇ ਦਮ ਹੀ ਨਹੀਂ ਹੈਗਾ ਲੱਗਦਾ।
ਪ੍ਰਾਈਵੇਟ ਹਸਪੀਟਲ ਜਾਂਦੇ।
ਕੋਈ ਤੁਸੀਂ ਭੀਖ ਮੰਗ ਕੇ ਲਾ ਲਿਓ, ਪਰ ਇਸ ਹਸਪੀਟਲ ਲੈ ਕੇ ਨਾ ਕੋਈ ਆਇਓ, ਬਚਾਉਣਾ ਜੇ ਤੇ।
ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ, ਹਾਏ ਰਾਜੂ ਉੱਠ ਜਾ, ਰਾਜੂ ਉੱਠ ਜਾ।
ਬਕਾਇਦਾ ਕੈਮਰਾ ਲੱਗਾ ਜੀ, ਕੈਮਰਾ ਮਾਰੋ ਕਿ ਕੈਮਰਾ ਚੈੱਕ ਕਰ ਸਕਦੇ, ਛੋਟੀ ਛੋਟੀ ਉਮਰ ਦੀਆਂ ਕੁੜੀਆਂ ਆਣ ਕੇ ਚੈੱਕ ਕਰਨ ਦੀਆਂ।
ਗੁਰਪਿਆਰਿਓ, ਸਾਡੀਆਂ ਆਪਣੀਆਂ ਧਾਰਮਿਕ ਜਥੇਬੰਦੀਆਂ ਦਾ ਵੀ ਫਰਜ਼ ਬਣਦਾ ਹੈ ਕਿ ਜੋ ਵੀ ਅਦਾਰੇ ਗੁਰੂਆਂ ਦੇ ਨਾਮ ਦੇ ਉੱਤੇ ਚਲਾਏ ਜਾ ਰਹੇ ਨੇ, ਘੱਟੋ ਘੱਟ ਉਹਨਾਂ ਅਦਾਰਿਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਹੋਵੇ। ਉਹਨਾਂ ਦਾ ਕੰਮ ਕਰਨ ਦਾ ਤਰੀਕਾ ਅਜਿਹਾ ਹੋਵੇ ਕਿ ਹਰ ਵਿਅਕਤੀ ਉੱਥੇ ਆਉਣ ਵਾਲਾ ਆ ਕੇ ਸੁੱਖ ਦਾ ਸਾਹ ਲੈਂਦਾ ਹੋਇਆ ਬਤੀਤ ਹੋਵੇ, ਨਾ ਕਿ ਗੁਰੂ ਦੇ ਨਾਮ ਦੇ ਉੱਤੇ ਚੱਲ ਰਹੇ ਅਦਾਰਿਆਂ ਦੇ ਵਿੱਚ ਛਿੱਲ ਲਾਈ ਜਾਵੇ ਜਾਂ ਮਰੀਜ਼ਾਂ ਨੂੰ ਧੱਕੇ ਖਵਾਏ ਜਾਣ। ਜੋ ਪਹਿਲਾਂ ਹੀ ਬਿਮਾਰੀਆਂ ਨਾਲ ਲੜ ਰਹੇ ਨੇ, ਹਸਪਤਾਲਾਂ ਦੇ ਵਿੱਚ ਆ ਕੇ ਉਹਨਾਂ ਨੂੰ ਇੱਕ ਹੋਰ ਲੜਾਈ ਲੜਨੀ ਪੈਂਦੀ ਹੈ। ਇਸ ਲਈ ਅਜਿਹੀਆਂ ਵੀਡੀਓਜ਼ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਕਿਤੇ ਨਾ ਕਿਤੇ ਦਿਲ ਜ਼ਰੂਰ ਦੁਖਦਾ ਹੈ, ਕਿਉਂਕਿ ਕਹਿਣ ਵਾਲੇ ਇਹ ਨਹੀਂ ਕਹਿੰਦੇ ਕਿ ਹਸਪਤਾਲ ਮਾੜਾ ਹੈ, ਕਹਿਣ ਵਾਲੇ ਇਹ ਕਹਿੰਦੇ ਨੇ ਗੁਰੂ ਨਾਨਕ ਦੇਵ ਹਸਪਤਾਲ ਮਾੜਾ ਹੈ, ਜਿੱਥੇ ਸਾਡੇ ਬਾਬੇ ਨਾਨਕ ਦਾ ਨਾਮ ਜੁੜ ਜਾਂਦਾ ਹੈ, ਕੋਈ ਉਸ ਨੂੰ ਮਾੜਾ ਕਵੇ ਉਹ ਸਾਨੂੰ ਕਤੇ ਬਰਦਾਸ਼ਤ ਨਹੀਂ ਹੋ ਸਕਦਾ। ਇਸ ਲਈ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੀਆਂ ਪ੍ਰਬੰਧਕ ਕਮੇਟੀਆਂ ਹੈ ਨੇ, ਜਿਨ੍ਹਾਂ ਦੇ ਅਧੀਨ ਇਹ ਅਦਾਰੇ ਚੱਲ ਰਹੇ ਨੇ, ਉਹਨਾਂ ਨੂੰ ਆਪ ਸ਼ਰਮ ਆਉਣੀ ਚਾਹੀਦੀ ਹੈ ਕਿ ਉਹਨਾਂ ਉੱਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ, ਜੋ ਵੀ ਅਜਿਹੇ ਹਾਦਸਿਆਂ ਦੇ ਜ਼ਿੰਮੇਵਾਰ ਹੈ ਨੇ, ਜਿਨ੍ਹਾਂ ਦੇ ਕਰਕੇ ਅਜਿਹੇ ਅਦਾਰਿਆਂ ਦੇ ਵਿੱਚ ਅਜਿਹਾ ਘਟੀਆ ਵਰਤੀਰਾ ਮਰੀਜ਼ਾਂ ਦੇ ਨਾਲ ਹੋ ਰਿਹਾ ਹੈ। ਵਿਚਾਰ ਚੰਗਾ ਲੱਗੇ ਹੁਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।